ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਆਪਾਂ ਡੇਲੀ ਬੇਸ ਤੇ ਖੇਤੀਬਾੜੀ ਮਸ਼ੀਨਰੀਆਂ, ਖੇਤੀਬਾੜੀ ਸੰਦੇ ਆਪਣੀ ਵੀਡੀਓ ਤੇ ਲਿਆਉਂਦੇ ਰਹਿੰਦੇ ਹਾਂ, ਆਪਣੇ ਚੈਨਲ ਤੇ ਦੱਸਦੇ ਰਹਿੰਦੇ ਹਾਂ। ਤੇ ਅੱਜ ਆਪਾਂ ਫੇਰ ਪੰਜ ਛੇ ਚੀਜ਼ਾਂ ਵਿਕਾਊ ਲੈ ਕੇ ਆਏ ਹਾਂ, ਆਪਣੇ ਸਾਰੇ ਭਰਾ ਦੇਖ ਲਓ ਬਾਈ। ਜਿਹਦੇ ਵਿੱਚੋਂ ਪਹਿਲੇ ਨੰਬਰ ਤੇ ਟਰੈਕਟਰ ਆ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਵੀ ਲੈਣਾ ਹੋਵੇ ਤੇ ਇਹ ਪਿੰਡ ਖੜਾ ਖੀਵਾ ਕਲਾਂ, ਪਿੰਡ ਬਈ ਖੀਵਾ ਕਲਾਂ ਤੇ ਜ਼ਿਲ੍ਹਾ ਮਾਨਸਾ, ਖੀਵਾ ਕਲਾਂ ਪਿੰਡ 'ਚ ਵੀ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦਾ ਤਿੰਨ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਟਰੈਕਟਰ ਅੱਠ ਸੌ ਪਚਵੰਜਾ ਦੇ ਦੂੰਗਾ ਬਾਈ। ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਾਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸਵਿਫਟ ਡਿਜ਼ਾਇਰ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਦਸ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਕਾਰ ਦੇ, ਤੇ ਦੋ ਹਜ਼ਾਰ ਤੀਹ ਤੇ ਪਾਸਿੰਗ ਪਈ ਆ ਕਾਰ ਦੀ। ਤੇ ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਤੇ ਇਹ ਕਾਰ ਖੜੀ ਆ ਫਰੀਦਕੋਟ ਏਰੀਏ 'ਚ, ਏਰੀਆ ਵੀ ਬਾਈ ਦਾ ਫਰੀਦਕੋਟ। ਤੇ ਬਾਈ ਕਹਿੰਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਕਾਰ ਦੇ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਤੇ ਇਹ ਫਰੀਦਕੋਟ ਏਰੀਏ 'ਚ ਖੜੀ ਆ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਕਣਕ ਬੀਜਣ ਵਾਲੀ ਗਿਆਰਾਂ ਪੋਰੀ ਮਸ਼ੀਨ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਬਾਈ ਕਹਿੰਦਾ ਬਈ ਪੂਰੀ ਵਧੀਆ ਮੇਰੀ ਮਸ਼ੀਨ ਆ ਗਿਆਰਾਂ ਪੋਰੀ, ਕਿਸੇ ਭਰਾ ਨੇ ਬਈ ਲੈਣੀ ਹੋਵੇ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਬਈ ਇਹ ਮਸ਼ੀਨ ਖੜੀ ਆ ਗਿਆਰਾਂ ਪੋਰੀ ਕਣਕ ਬੀਜਣ ਵਾਲੀ। ਤੇ ਬਾਈ ਕਹਿੰਦਾ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਮੈਂ ਮਸ਼ੀਨ ਬਈ ਦੇ ਦੂੰਗਾ। ਕਿਸੇ ਵੀ ਭਰਾ ਨੇ ਇਹ ਮਸ਼ੀਨ ਬਈ ਲੈਣੀ ਹੋਵੇ ਕਣਕ ਬੀਜਣ ਵਾਲੀ ਗਿਆਰਾਂ ਪੋਰੀ, ਤੇ ਬਾਈ ਦਾ ਫੋਨ ਨੰਬਰ ਹਾਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਬਾਰਾਂ ਛੇ ਟਰਾਲਾ ਬਾਈ, ਸਾਰੇ ਭਰਾ ਦੇਖ ਲਓ, ਛੇ ਫੁੱਟ ਚੌੜਾ ਤੇ ਬਾਰਾਂ ਫੁੱਟ ਲੰਮਾ ਟਰਾਲਾ, ਤੇ ਬਗੈਰ ਬਈ ਜਿੱਕ ਤੋਂ, ਬਗੈਰ ਜਿੱਕ ਤੋਂ, ਤੇ ਜੀਰੇ ਏਰੀਏ 'ਚ ਬਈ ਇਹ ਟਰਾਲਾ ਖੜਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਜੀਰੇ ਏਰੀਏ 'ਚ ਖੜਾ, ਤੇ ਬਾਈ ਕਹਿੰਦਾ ਸਾਰਾ ਹੀ ਪਚਾਨਵੇਂ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਇਹ ਜੀਰੇ ਏਰੀਏ 'ਚ ਟਰਾਲਾ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲੀਆਂ ਲੈਣੀਆਂ ਹੋਣ, ਆ ਸਾਰੇ ਭਰਾ ਦੇਖ ਲਓ ਬਾਈ, ਦੋ ਟਰਾਲੀਆਂ ਤੇ ਦੋਨੇ ਗਿਆਰਾਂ ਛੇ ਟਰਾਲੀਆਂ ਬਾਈ, ਛੇ ਫੁੱਟ ਚੌੜੀਆਂ ਤੇ ਗਿਆਰਾਂ ਫੁੱਟ ਲੰਮੀਆਂ ਟਰਾਲੀਆਂ ਤੇ ਬਗੈਰ ਜਿੱਕ ਤੋਂ, ਬਗੈਰ ਬਈ ਜਿੱਕ ਤੋਂ ਟਰਾਲੀਆਂ ਦੋਨੇ ਇਹ। ਕਿਸੇ ਵੀਰ ਭਰਾ ਨੇ ਇਹ ਟਰਾਲੀਆਂ ਬਈ ਲੈਣੀਆਂ ਹੋਣ ਤੇ ਇਹ ਪਿੰਡ ਖੜੀ ਆ ਮਜੀਠਾ, ਪਿੰਡ ਬਈ ਮਜੀਠਾ, ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆ ਮਜੀਠਾ ਬਈ, ਤੇ ਉੱਥੇ ਟਰਾਲੀਆਂ ਖੜੀਆਂ ਬਗੈਰ ਜਿੱਕ ਤੋਂ। ਤੇ ਬਾਈ ਕਹਿੰਦਾ ਇੱਕ ਲੱਖ ਤੇ ਅੱਸੀ ਹਜ਼ਾਰ ਦੀਆਂ ਟਰਾਲੀਆਂ ਮੈਂ ਦੋਨੇ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀਆਂ ਲੈਣੀਆਂ ਹੋਣ ਤੇ ਇਹ ਮਜੀਠੇ ਪਿੰਡ ਖੜੀਆਂ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਛੇ ਸੀਗੀਆਂ ਬਾਈ, ਤੇ ਆਪਾਂ ਪੰਜੇ ਛੇ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ ਖੇਤੀਬਾੜੀ ਸੰਦਾਂ ਦੀਆਂ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।